ਐਂਡ welcome guys, ਕਿਵੇਂ ਹੋ ਆਪ ਸਾਰੇ? ਠੀਕ ਹੋਵੋਗੇ। ਅੱਜ ਮੈਂ ਨਾ ਗਾਇਜ਼, ਮੈਨੂੰ ਹੁਣੇ ਹੁਣੇ ਡੈਡੀ ਦਾ ਫੋਨ ਆਇਆ, ਡੈਡੀ ਕਹਿੰਦਾ ਵੀ ਅੱਡੇ ਤੇ ਗੱਡੀ ਲੈਣ ਆਇਆ। ਮੈਂ ਹੁਣ ਜਾਂਦਾ ਸੀਗਾ ਤੇ ਉੱਧਰੋਂ ਜਾਂਦੇ ਜਾਂਦੇ ਬਸ ਸਤਪਾਲ ਕੈਮਰਾਮੈਨ ਨੂੰ ਚੱਕਣਾ ਤੇ ਵੀ ਨਾਲ ਲੈ ਕੇ ਜਾਣਾ। ਤੇ ਅੱਜ ਆਥਣੇ ਮੀਂਹ ਦੇਖੋ ਇੱਕ ਵਾਰੀ, ਮੀਂਹ ਆਈ ਜਾਂਦਾ ਜੀ ਆਥਣੇ। ਬੱਦਲ ਦੇਖੋ ਕਿੰਨਾ ਤਕੜਾ ਹੋਇਆ ਪਿਆ ਤੇ ਮੀਂਹ ਆਈ ਜਾਂਦਾ। ਮਾੜਾ ਮਾੜਾ। ਤੇ ਬੱਦਲ ਦੇਖੋ ਇੱਕ ਵਾਰੀ। ਆਓ ਖੜੀ ਆਪਣੀ ਸਾਈਕਲ ਅੰਦਰ। ਤਾਂ ਚਲੋ ਫਿਰ ਚੱਲਦੇ ਆ, ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। Welcome guys, ਕਿਵੇਂ ਆਪ ਸਾਰੇ? ਠੀਕ ਹੋਵੋਗੇ। ਅੱਜ ਆਪਾਂ ਨਾ ਅੱਡੇ ਤੋਂ ਹੀ ਲੈਣ ਆ ਗਏ ਗੱਡੀ। ਲੈ ਵੀ ਟਿੱਡੂ ਕੈਮਰਾਮੈਨ, ਬਸ ਆਈ ਨਾ ਕਰ। ਤੇ ਇੱਥੇ
ਆ ਇਹ ਦੇਖ ਸਕਦੇ ਹੋ ਗਾਇਜ਼, ਅਸੀਂ ਵਿੱਚ ਚੱਲੇ ਆ। ਆ ਦੇਖ ਸਕਦੇ ਹੋ, ਮੈਂ ਬੈਠਣ ਲੱਗਾ। ਚੱਲ ਵੀ ਮਿੱਤਰਾ, ਸਿੱਧੀ ਕਰ ਲੈ, ਸਿੱਧਾ ਕਰ ਲੈ।
ਆਈ ਰੱਖ, ਇੱਧਰ ਨੂੰ ਜਾ।
ਆ ਦੇਖ ਸਕਦੇ ਹੋ ਗਾਇਜ਼, ਆ ਟਿੱਡਾ ਹੀ ਚਲਾ ਰਿਹਾ।
ਬਸ, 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 ਬਸ। ਤੇਰੇ ਕੱਟ ਮਾਰ ਦੇ।
ਆਰੇ ਪਾਪਾ।
ਕੱਟ ਮਾਰ ਦੇ ਤੇਰਾ।
ਗਾਇਜ਼, ਅਸੀਂ ਜਾ ਰਹੇ ਹਾਂ, ਦੇਖ ਸਕਦੇ ਹੋ, ਆ ਟਿੱਡਾ ਚਲਾ ਰਿਹਾ। ਉਹ ਗਾਇਜ਼, ਤੁਹਾਨੂੰ ਫੇਰ ਮਿਲਦੇ ਹਾਂ। ਗਾਇਜ਼, ਆ ਦੇਖ ਸਕਦੇ ਹੋ ਤੁਸੀਂ, ਅਸੀਂ ਇੱਥੇ ਆ ਗਏ ਉੱਥੋਂ। ਆ ਦੇਖ ਸਕਦੇ ਹੋ ਗਾਇਜ਼ ਤੁਸੀਂ। ਆ ਦੇਖ ਸਕਦੇ ਹੋ। ਆ ਦੇਖ ਸਕਦੇ ਹੋ ਗਾਇਜ਼ ਤੁਸੀਂ।
ਚਲੋ ਬਾਈ, ਚੱਲਦੇ ਹੁਣ ਘਰੇ, ਫਿਰ ਮਿਲਦੇ ਆ ਤੁਹਾਨੂੰ ਘਰੇ ਚੱਲ ਕੇ, ਜੋ ਰੈਂਪ ਤੇ ਚੜਾਉਂਦੇ ਹੋਏ।
ਉਹ ਉਛਲਦਾ ਹੋਏ। ਚੱਲ ਉਧਰ ਹੀ ਚੱਲ।
ਚੱਲ ਵੀ ਤੇਰੇ ਘੋੜੇ ਨੂੰ ਪਾਸੇ ਕਰ, ਉਹ ਜਿਹੜਾ ਅੱਗੇ ਖੜਾ।
ਓਏ, ਮਾੜਾ ਚਲਾ ਲੈਣ ਦੇ।
ਉਹ ਜਿਹੜਾ ਅੱਗੇ ਖੜਾ, ਉਹਨੂੰ ਪਾਸੇ ਕਰ ਪਹਿਲਾਂ।
ਤੂੰ ਕਰਾ ਦੇ।
ਚੱਲ ਚੱਲ ਚੱਲ, ਤੇਰੇ ਵੱਸ ਕੀ ਬਾਤ ਨਹੀਂ ਹੈ। ਚੱਲ ਚੱਲ, ਕੱਲ ਵਾਲੇ ਮੰਨਦਾ। ਚੱਲ ਯਾਰ, ਭੱਜ ਹੁਣ ਭੱਜ। ਮੈਂ ਤੈਨੂੰ ਆਖੀ ਤੇ ਪਾਸੇ ਕਰ ਲੈ ਇਹਨੂੰ, ਮੰਨਦਾ ਫਿਰ। ਦੇਖ ਲੈ, ਉੱਤੇ ਵੀ ਨਹੀਂ ਚੜਿਆ ਤੇ ਤੇਰੀ ਸਾਈਕਲ ਵੀ ਪਾਸੇ ਕਰਾਤੀ ਮੈਂ।
ਮੇਰੇ ਕਿਹੜਾ ਤੂੰ ਉੱਤੇ ਚੜ੍ਹ।
ਮੰਨਦਾ ਫਿਰ ਜੱਟ ਦੇ ਸਟਾਈਲ ਨੂੰ। ਆਹ ਚੀਜ਼ ਮਾਰੀ ਆ ਜੀ ਮੈਂ ਨਾਲ ਆ ਇਹਦੇ ਯਾਰ ਹੀ ਆ ਗਿਆ। ਚਲੋ ਪਹਿਲਾਂ ਵਾਲੀ ਵੀਡੀਓ ਦੇਖਦੇ ਆ, ਆਇਆ ਦੇਖਦੇ ਅਪਲੋਡ ਹੋਈ।
ਇੱਧਰ ਇੰਨਾ ਥਾਂ ਪੈ ਜਾਣ ਕੇ ਕਰਿਆ ਸੀ।
ਆਇਆ ਪਹਿਲਾਂ ਵਾਲੀ ਵੀਡੀਓ। ਚਲੋ ਪਹਿਲਾਂ ਵਾਲੀ ਵੀਡੀਓ ਅਪਲੋਡ ਕਰਕੇ ਫਿਰ ਮਿਲਦੇ ਹਾਂ। ਵੀਡੀਓ ਅਪਲੋਡ ਹੋ ਗਈ ਆ ਤੇ ਹੁਣ ਹੁਣ ਤੁਸੀਂ ਦੇਖਿਆ ਲੈ ਕੇ ਆਏ ਤਾਂ ਵੇਖੋ ਇੱਥੇ ਸਲਿੱਪ ਮਾਰ ਕੇ ਗਿਆ। ਆ ਜਿਹੜੀ ਮਿੱਟੀ ਪੱਟੀ ਹੋਈ ਹੈ ਨਾ, ਨਾ ਯਾਰ ਇੱਕ ਤਾਂ ਦੇਖੀ ਇਹ ਇੱਕ ਇਹਦੇ ਚੰਗੀ ਤਰ੍ਹਾਂ ਇਹਦਾ ਮੂੰਹ ਦੇਖੋ ਕੈਮਰਾਮੈਨ ਦਾ। ਪਰ ਕੈਮਰਾਮੈਨ ਆ ਪੂਰਾ ਪੱਕਾ ਕੈਮਰਾਮੈਨ ਆ ਸਾਡਾ ਇਹ, ਇਹੋ ਜਿਹੀ ਕੋਈ ਗੱਲ ਨਹੀਂ, ਸਾਡਾ ਪੱਕਾ ਕੈਮਰਾਮੈਨ ਹੈ ਇਹ ਪੱਕਾ, ਹਨਾ?
ਯਾਰ ਰੇਤਾ ਬੜਾ ਯਾਰ, ਸਾਫ਼ ਕਰ ਦੋ।
ਆਇਆ ਕਰਦੇ।
ਚੱਲ।
ਆਇਆ ਫਿਰ, ਆਇਆ ਆਇਆ ਆਇਆ।
ਮੈਂ ਨਹਾਤਾ ਨਹੀਂ।
ਓਏ ਨਹੀਂ ਨਾ, ਨਹੀਂ ਸਾਫ਼ ਨਹੀਂ ਕਰਨਾ ਪੂਰਾ।
ਹਾਂ।
ਇਹ ਲੈ ਲਈ ਆ ਤੇ ਹੁਣ ਇਹਨੂੰ ਸਾਫ਼ ਸਫਾਈ ਕਰਾਂਗੇ ਤੜਕੇ ਉੱਠ ਕੇ, ਫੇਰ ਸਕੂਲ ਨੂੰ ਚੱਲਾਂਗੇ। ਤੇ ਆ ਖੜਾ ਆਪਣਾ ਸਾਈਕਲ। ਕੱਲ ਜਿਹੜੇ ਸਾਈਕਲ ਦੀ ਗੱਲ ਹੋ ਚੁੱਕੀ ਹੈ, ਉਹ ਵੀਡੀਓ ਅਪਲੋਡ ਹੋ ਵੀ ਚੁੱਕੀ ਹੈ। ਇਹ ਸਾਈਕਲ ਦੀ ਕੱਲ ਜਿਹੜਾ ਕੰਮ ਹੋਇਆ ਸੀਗਾ, ਠੀਕ ਹੈ ਨਾ? ਜਾਣਦਾ ਵੀ ਕੱਲ ਕੀ ਕੰਮ ਹੋਇਆ ਸੀਗਾ?
ਕੀ ਹੋਇਆ ਸੀਗਾ?
ਸਾਈਕਲ ਦਾ।
ਕੀ ਹੋਇਆ ਸੀ?
ਆਹ ਸਾਈਕਲ ਉੱਥੇ ਖੜੀ ਸੀਗੀ।
ਕਿੱਥੇ?
ਉੱਥੇ।
ਉਹ ਤਾਂ ਯਾਰ ਮਾੜਾ ਮੋਟਾ, ਉਹ ਤਾਂ ਫਿਰ ਤੂੰ ਆਪ ਬਈ ਇਹਦੀ ਆਪਦੀ ਗਲਤੀ ਸੀਗੀ।
ਫੀਲਿੰਗ ਚੈੱਕ ਕਰੋ।
ਹੈਂ?
ਆ ਵੇਖੋ ਮੇਰੇ ਵੀਰ, ਸਾਈਕਲ ਆਪਣੀ ਆ ਖੜੀ ਆ।
ਬਈ ਇਹਦੀ ਆਪਦੀ ਗਲਤੀ ਸੀ ਇਹਨੇ ਨਾ।
ਇਹਨੂੰ ਅੰਦਰ ਲਾਉਣੇ ਹੁਣ।
ਇਹਨੇ ਨਾ ਬਾਈ ਜੀ, ਇਹਨੇ ਗਲਤ ਤਰੀਕੇ ਨਾਲ ਖੜਾਈ ਸੀਗੀ। ਇਹਦੀ ਆਪਦੀ ਗਲਤੀ ਸੀ।
ਖੜਾਈ ਹਾਂ, ਖੜਾਈ ਮੈਂ ਸੀਗੀ।
ਹਾਂ।
ਪਰ ਤੂੰ ਬਾਅਦ ਚ ਦੇਖੀ ਨਹੀਂ ਬਈ। ਇੱਕ ਤਾਂ ਮੇਰੇ ਵੀਰ ਦੇਖੋ ਇਹ ਖੜਾਉਂਦਾ ਕਸਤੇ ਆ, ਸਟੈਂਡ ਹੀ ਬੜਾ ਤਕੜਾ ਇੱਕ ਤਾਂ ਪੈਡਲ ਨੂੰ ਪੈਡਲ ਨੂੰ ਸਟੈਂਡ।
ਬਈ ਦੇਸੀ ਸਟੈਂਡ ਆ ਯਾਰ, ਇਹ ਬੜੀ ਗੱਲ ਆ, ਟੁੱਟਦਾ ਨਹੀਂ ਕਦੇ।
ਤੇ ਆ ਤਾਲੇ ਦਾ ਮੇਰੇ ਕੋਲ ਚਾਬੀ ਹੈਗੀ ਆ।
ਕਿੱਥੇ?
ਆਏ ਆਏ ਚਲੀਏ ਫਿਰ।
ਦੇ। ਚਾਬੀ ਦੇ।
ਚਾਬੀ ਤੇ ਆਇਆ ਫਿਰ, ਇੱਥੇ ਪਈ ਸੀ, ਕਿੱਧਰ ਮਰ ਗਈ? ਆ ਪਈ, ਦੇਖੋ ਜਰ ਲੱਗ ਗਈ ਜਮਾ ਚਾਬੀ ਨੂੰ। ਆਇਆ, ਆਹ ਦੇਖੋ ਜਰ ਲੱਗ ਗਈ ਚਾਬੀ, ਇੰਨੇ ਦਿਨ ਹੋ ਗਏ ਇੱਥੇ ਪਈ ਨੂੰ, ਜਰ ਲੱਗ ਗਈ ਚਾਬੀ ਨੂੰ। ਫੜ ਚਾਬੀ ਚੁੱਬੀ ਸੰਭਾਲਣੀ ਨਹੀਂ, ਤਾਲੇ ਲੈ ਕੇ ਆਉਂਦਾ। ਹੋਰ ਆਪਣੇ ਤਰ੍ਹਾਂ ਯੂਨਿਕ ਤਾਲਾ ਲਾਇਆ ਕਰੋ ਨਾ। ਇਹ ਤਾਂ ਨਹੀਂ, ਇਹ ਤਾਲੇ ਨਾ ਆਪਾਂ ਘਰਾਂ ਦੇ ਦਰਵਾਜ਼ਿਆਂ ਨੂੰ ਲਾਉਣੇ, ਜਿਹੜਾ ਇਹ ਲਾਉਂਦਾ ਕੁੰਡਲੀ ਕੰਡਲੀ ਮਾਰ ਕੇ ਉਹ ਸੰਗਲ ਦੀ, ਤੇ ਆਪਣੇ ਤਰ੍ਹਾਂ ਯੂਨਿਕ ਤਾਲੇ ਨਹੀਂ ਲਾਉਂਦਾ ਜੀ। ਆਹ ਵੇਖੋ, ਚਾਬੀ ਵਿੱਚ ਹੀ ਰਹਿੰਦੀ ਹੈ, ਬਾਹਰ ਨਿਕਲਦੇ ਸਾਰੀ ਤਾਲਾ ਲੱਗੂਗਾ ਇਹਨੂੰ। ਉਵੇਂ ਇਹਨੂੰ ਤਾਲਾ ਨਹੀਂ ਲੱਗਦਾ। ਇਹ ਜੇ ਚਾਬੀ ਬਾਹਰ ਨਿਕਲੂਗੀ ਫੇਰ ਇਹ ਤਾਲਾ ਲੱਗੂਗਾ ਇੱਥੋਂ, ਐਵੇਂ ਕਰਕੇ, ਇਹ ਐਵੇਂ ਕਰਕੇ ਇੱਧਰੋਂ ਇਹ ਐਂ, ਠੀਕ ਹੈ ਨਾ?
ਯਾਰ, ਤੇਰੇ ਕੋਲੇ ਫੁੱਲ ਪਏ ਆ ਕੋਈ? ਓਏ ਓ ਛਰਾ,
ਇਹ ਆਪਣੇ ਨਾਲ ਯੂਨਿਕ ਤਾਲਾ ਨਹੀਂ ਲਾਉਂਦਾ, ਇਹ ਘਰ ਨੂੰ ਜਿੰਦੇ ਲਾਉਣ ਵਾਲੇ ਤਾਲੇ ਲਾਉਂਦਾ। ਹੁਣ ਕੀ ਹੋ ਗਿਆ? ਖੁੱਲ੍ਹ ਲਿਆ, ਖੁੱਲ੍ਹ ਗਿਆ।
ਇੰਨਾ ਚਿਰ ਕਿੱਥੇ?
ਕੀ ਕਹਿੰਦਾ ਸੀਗਾ ਤੂੰ? ਘਰੇ ਕੀ ਪਿਆ?
ਤੇਰੇ ਕੋਲ ਫੁੱਲ ਪਏ ਆ?
ਫੁੱਲ?
ਹਾਂ।
ਹਾਂ।
ਕਿੱਥੇ ਆ?
ਹੂੰ, ਕੀ ਕਰਨੇ?
ਦੇ ਦੇ। ਇੱਥੇ ਬੰਨਾਂਗੇ ਭੈਣ ਜੀ ਸ਼ਿੰਗਾਰ। ਪਹਿਲਾਂ ਬਹੁਤ ਸ਼ਿੰਗਾਰ ਸੀ, ਕਿੰਨੇ ਮਸਤ ਲੱਗਦੀ ਸੀ।
ਉਹ ਗੁਲਾਬੀ ਰੰਗ ਦੇ ਆ।
ਦੇ ਦੇ। ਆ ਲੈ ਤਾਰਾ ਆਪਦੇ ਕੋਲ ਰੱਖ ਚਾਬੀ।
ਚੱਲ ਫਿਰ ਤੜ। ਇਹਦਾ ਮੈਂ ਕੀ ਕਰਨਾ, ਇਹਨੂੰ ਸੰਭਾਲ ਦੇ ਕਿਤੇ, ਇਹਦੇ ਵਿੱਚ ਛੱਡ ਦੇ, ਇਹਦੇ ਵਿੱਚ ਛੱਡ ਦੇ।
ਰੱਖ। ਓਏ।
ਫਿਰ ਇਹਦੇ ਵਿੱਚ ਛੱਡਦਾ ਸੀ ਮੈਂ।
ਭੈਣ ਜੀ, ਰਹਿਣ ਦੇ।
ਚੱਲ ਫਿਰ ਤੜਕੇ ਤੇ ਲਾ ਲਈ ਤੂੰ ਫੁੱਲ, ਤੜਕੇ ਲਾ ਲਈ।
ਉਹ ਭਰਾਵਾ, ਹੂੰ, ਦੇ ਦੇ, ਹੁਣ ਬੰਨ ਲੈਨੇ ਆਪਾਂ।
ਹੁਣ ਯਾਰ ਪਤਾ ਨਹੀਂ ਕਿੱਥੇ ਸਿੱਟੇ ਹੋਣੇ, ਤੜਕੇ ਪਾ ਕੇ, ਠੀਕ ਆ।
ਉਹ ਆਡੀਅੰਸ ਦੇਖੀ ਹੁੰਦੀ ਗਾਇਸ, ਇਹਨੂੰ ਪਤਾ ਹੀ ਨਹੀਂ ਮੈਂ ਆਪਦੇ ਫੁੱਲ ਕਿੱਥੇ ਰੱਖੇ।
ਆਏ ਆ ਵੀ ਜੱਟਾਂ ਦੇ ਕੰਮ। ਤੇ ਕੱਲ੍ਹ ਦੀ ਵੀਡੀਓ 'ਚ ਤੁਹਾਨੂੰ ਇਹਦੇ ਆ ਫੁੱਲ ਲੱਗੇ ਹੋਏ ਦਿਸ ਜਾਣਗੇ, ਠੀਕ ਆ। ਇਸ ਸਾਈਕਲ ਦੇ ਕੱਲ੍ਹ ਦੀ ਵੀਡੀਓ 'ਚ ਫੁੱਲ ਲੱਗੇ ਹੋਣਗੇ। ਤੇ ਆਪਾਂ ਤਾਂ ਬਈ ਸਟੰਟ ਵਾਲੇ ਬੰਦੇ ਆ ਜੀ।
ਗਾਇਸ, ਇਹ ਦੇਖੋ, ਇਹਦੇ ਭਾਵੇਂ ਜਿੰਨਾ ਮਰਜ਼ੀ ਇਹਦੀ ਜਾਰ ਲੱਗੀ ਆ।
ਇੱਥੇ ਮੈਂ ਆਹ ਟੱਲੀ ਮੈਂ ਇੱਥੇ ਲਾਈ ਸਟੰਟ ਕਰਾਉਣ ਦੇ ਮਾਰੇ, ਤੇ ਆਹ ਸਟੈਂਡ ਨਾਲ ਮੈਂ ਇੱਥੇ ਲਾ ਕੇ ਨਾ ਤੁਹਾਨੂੰ ਅੱਗੋਂ ਦਿਖਾਊਂਗਾ ਮੈਂ, ਜੋ ਅੱਗੋਂ ਤਾਂ ਚੁੱਕੀ ਦਾ ਸਾਈਕਲ ਕਿਵੇਂ ਹੁੰਦਾ, ਠੀਕ ਆ। ਉਹ ਮੈਂ ਕਰੀ ਜਾਂਦਾ, ਉਹਦਾ ਵੀ ਕੰਡ ਲਾਊਂਗਾ ਮੈਂ ਉੱਥੇ, ਸਟੈਂਡ ਉੱਥੇ ਮੈਂ ਲਾਊਂਗਾ, ਫਿਰ ਉਹ ਕਰਾਂਗੇ।
ਗਾਇਸ, ਕਾਂਡ ਕਰੀ ਜਾਂਦਾ ਏ। ਬਈ ਆ ਦੇਖੋ, ਇਹਦੇ ਭਾਵੇਂ ਇਹਦੇ ਉਹ ਹੋ ਗਿਆ, ਜਾਰ ਲੱਗ ਗਈ, ਪਰ ਇਹ ਖੁੱਲਦਾ ਇਹ ਵੀ ਇਹਦਾ।
ਚਲੋ ਮੈਂ ਫਿਰ ਕੱਲ੍ਹ ਦੀ ਵੀਡੀਓ 'ਚ ਇਹਦੇ ਫੁੱਲ ਲੱਗੇ ਦਿਸਣਗੇ ਤੁਹਾਨੂੰ। ਮੇਰੇ ਲੱਗੇ ਹੋਏ ਸੀ ਪਹਿਲਾਂ, ਤੁਸੀਂ ਦੇਖ ਲਿਓ, ਲਾਸਟ ਤੁਹਾਨੂੰ ਕਲਿੱਪ ਦਿਖਾ ਦੂੰਗਾ ਮੈਂ। ਮੇਰੇ ਇਸ 'ਤੇ ਫੁੱਲ ਲੱਗੇ ਹੋਏ ਸੀਗੇ ਤੇ ਇਹਦੇ ਇੱਥੇ ਲਾ ਕੇ ਨਾ ਇੱਕ ਨਾਟ ਤੇ ਇੱਥੇ ਸਟੈਂਡ, ਆਹ ਸਟੈਂਡ ਆਹ ਨਾ ਇੱਥੇ ਲੱਗ ਜੂਗਾ, ਇਹਦੇ ਨਾਟ ਲਾ ਕੇ ਇੱਥੇ ਐਂ ਲੱਗ ਜੂਗਾ, ਬਾਅਦ 'ਚ ਇੱਥੇ ਐਂ ਫੋਨ ਲੱਗ ਜੂਗਾ, ਠੀਕ ਆ। ਐਂ ਜਦੋਂ ਅੱਗੇ ਚੱਕਿਆ ਜਾਊਗਾ, ਟਾਇਰ ਮੂਹਰੋਂ ਚੱਕਦੀ ਆ ਰੱਬ ਵੱਲ ਨੂੰ, ਠੀਕ ਆ ਜੀ। ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਦੇਖਣਗੇ। ਓਏ ਆਹ ਨਾ ਛੱਡ, ਤੈਨੂੰ ਪਤਾ ਨਹੀਂ
ਓਏ, ਉਹ ਉਤਲੀਆਂ ਲਾਈਟਾਂ ਕਿੱਥੇ ਜਗਦੀਆਂ?
ਉਤਲੀਆਂ ਲਾਈਟਾਂ ਬਈ ਬਹੁਤ ਔਖੀਆਂ ਜਗਦੀਆਂ, ਸੋਚੀ ਬਹੁਤ ਔਖੀ ਕੱਟੀ ਦੀ ਆ। ਆਹ ਚੱਕ ਤੇਰਾ ਕਬਾੜ ਖਾਨਾ, ਤੇਰਾ ਕਬਾੜ ਖਾਨਾ ਚੱਕ ਬਈ।
ਇੱਕ ਵਾਰੀ, ਇੱਕ ਵਾਰੀ ਛੱਡ ਕੇ। ਓਏ, ਉਤਲੀਆਂ ਸੋਚਾਂ ਛੱਡ ਕੇ।
ਚਲੋ ਠੀਕ ਹੈ ਮੇਰੇ ਵੀਰੋ, ਫਿਰ ਮਿਲਦੇ ਆ।
ਇੱਕ ਮਿੰਟ ਗਾਇਸ, ਇੱਕ ਮਿੰਟ ਹਟ ਜਾ।
ਨਹੀਂ ਨਹੀਂ ਨਹੀਂ, ਉਹ ਯਾਰ ਬੈਟਰੀ ਡਾਊਨ ਆ।
ਉਹ ਮੈਂ ਮਾੜੀ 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 ਛੱਡ ਕੇ।
ਨਹੀਂ ਛੱਡ, ਇੰਨੀਆਂ ਵੀ ਨਹੀਂ ਛੱਡਣੀਆਂ, ਠੀਕ ਆ। ਚਲੋ ਫਿਰ ਇਹ ਵੀਡੀਓ ਇੱਥੇ ਐਂਡ ਕਰਦੇ ਆ। ਕੱਲ੍ਹ ਦੀ ਵੀਡੀਓ 'ਚ ਇਹਦੇ ਲੱਗੇ ਹੋਣਗੇ, ਤੁਹਾਨੂੰ ਫੁੱਲ ਦਿਸ ਜਾਣਗੇ ਤੇ ਉਹਦੇ ਸਟੰਟ ਕਰਾਂਗੇ, ਠੀਕ ਆ।
ਸਟੈਂਡ ਲਾ, ਸਟੈਂਡ ਲਾ।
ਉਹਦੇ ਉਹ ਸਟੈਂਡ ਲਾ ਕੇ ਸਟੰਟ ਕਰਾਂਗੇ, ਸਟੈਂਡ ਉਹਦੇ ਲਾ ਕੇ ਫੋਨ ਉਸ 'ਚ ਰੱਖ ਕੇ ਅੱਗੋਂ ਜਦੋਂ ਖੜ੍ਹਾ ਹੋਊਗਾ ਤੁਹਾਨੂੰ ਐਂ ਰੱਬ ਦਿਸੂਗਾ, ਠੀਕ ਹੈ ਨਾ। ਚਲੋ ਫਿਰ ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਬ ਤੱਕ ਲਈ ਬਾਏ ਬਾਏ।